ਤਾਂ ਹੜਤਾਲ ਦਾ ਪਤਾ ਨਹੀਂ ਵੀ ਹੜਤਾਲ ਹੋਈ ਹੈ। ਕਹਿੰਦੇ ਨੇ ਆਜੂਗੀ ਹੁਣ, ਕਹਿੰਦੇ ਨੇ ਆਜੂ ਬੱਸ।
ਹਾਂਜੀ,
ਹੋ ਗਿਆ ਅੱਧਾ ਘੰਟਾ।
ਹਲੇ ਬੱਸ ਆਈ ਨਹੀਂ ਹੋਈ। ਕੀ ਕਹਿੰਦੇ ਕੀ ਨੇ?
ਬਸ ਆਉਣ ਵਾਲੇ ਟਾਈਮ ਤੇ ਆਊਗੀ ਇਹ ਤਾਂ, ਇਹ ਟਾਈਮ ਹੋਇਆ ਨਹੀਂ ਬੱਸ ਦਾ।
ਅੱਛਾ, ਵੀ ਜਾਣੀ ਕਿ ਕਿ, ਅ, ਹੜਤਾਲ ਕਾਰਨ ਕਿੰਨਾ ਕੁ ਔਖਾ ਹੋਣਾ ਪੈ ਰਿਹਾ ਸਵਾਰੀਆਂ ਨੂੰ?
ਇਹ ਤਾਂ ਵੀਰੇ ਬੁੜੀਆਂ ਨੂੰ ਪਤਾ, ਦੇਖ ਆਪਾਂ ਨੂੰ ਤਾਂ ਕੋਈ ਇੰਨਾ ਉਹ ਨਹੀਂ, ਬੁੜੀਆਂ ਨੂੰ ਜ਼ਿਆਦਾ ਔਖਾ।
ਸਾਥੀਆਂ ਨੂੰ ਪੰਜਾਬ ਪੁਲਿਸ ਨੇ ਧੱਕੇ ਨਾਲ ਚੱਕ ਕੇ ਜੇਲ੍ਹਾਂ ਦੇ ਵਿੱਚ ਕੈਦੀ ਬਣਾਇਆ ਗਿਆ, ਬੰਦਕ ਬਣਾਇਆ ਗਿਆ ਜਾਂ ਨਜ਼ਰਬੰਦ ਕੀਤਾ ਗਿਆ, ਡਿਟੇਨ ਕੀਤਾ ਗਿਆ। ਜਿੰਨਾ ਚਿਰ ਉਹ ਸਾਡੇ ਸਾਥੀਆਂ ਨੂੰ ਛੱਡਿਆ ਨਹੀਂ ਜਾਂਦਾ, ਉਨਾ ਚਿਰ ਸਾਡੀ ਹੜਤਾਲ ਉਹਨਾਂ ਜਾਰੀ ਰਹੇਗੀ।
ਪਰ ਸਰਕਾਰ ਨੇ ਕਿਹਾ ਕਿ ਵੀ ਤੁਹਾਡੇ ਬੰਦੇ ਰਿਹਾ ਕੀਤੇ ਜਾਣਗੇ, ਪਰਚੇ ਕੈਂਸਲ ਕੀਤੇ ਜਾਣਗੇ।
ਪਰ ਉਹਦਾ ਸਾਡੇ ਕੋਲ ਕੋਈ ਵੀ ਲਿਖਤੀ ਰੂਪ 'ਚ ਕੋਈ ਲੈਟਰ ਨਹੀਂ ਆਇਆ, ਕੋਈ ਵੀ ਉਹਦੇ ਪ੍ਰੋਸੈਸ ਦੇ ਵਿੱਚ ਸਾਨੂੰ ਕੋਈ ਵੀ ਇੱਕ ਵੀ ਰਾ- ਸਾਥੀ ਸਾਡੇ ਨਾਲ ਇੱਦਾਂ ਦੀ ਕੋਈ ਖਬਰ ਨਹੀਂ ਹੈਗੀ ਵੀ ਹਾਂ ਰਿਹਾ ਕੀਤਾ ਜਾ ਰਿਹਾ।
ਹੁਣ ਕਦੋਂ ਤੱਕ ਧਰਨਾ ਜਾਰੀ ਰਹੂਗਾ?
ਜਿੰਨਾ ਚਿਰ ਸਾਡੇ ਸਾਥੀ ਰਿਹਾ ਨਹੀਂ ਹੁੰਦੇ।
ਉਦੋਂ ਤੱਕ ਜਾਰੀ ਰਹੂਗਾ।
ਹਾਂਜੀ।
ਲਗਾਤਾਰ।